ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ ਅਤੇ ਉਹਨਾਂ ਨੂੰ ਹਸਪੀਟਲ ਦੇ ਵਿੱਚ ਐਡਮਿਟ ਵੀ ਕੀਤਾ ਗਿਆ ਅਤੇ ਆਈਸੀਯੂ ਵਿੱਚ ਵੀ ਭਰਤੀ ਰੱਖਿਆ ਗਿਆ ਤੇ ਉਸੇ ਦੇ ਵਿਚਕਾਰ ਉਹਨਾਂ ਦੀ ਹਾਲਤ ਥੋੜੀ ਮੋਟੀ ਠੀਕ ਹੋਈ ਅਤੇ ਉਹਨਾਂ ਨੂੰ ਹਸਪੀਟਲ ਦੇ ਵਿੱਚੋਂ ਛੁੱਟੀ ਹੋ ਗਈ। ਛੁੱਟੀ ਹੋਣ ਤੋਂ ਬਾਅਦ ਰਾਤ ਨੂੰ ਅਚਾਨਕ ਉਹਨਾਂ ਦੀ ਪਤਨੀ ਰੋਂਦੀ ਕੁਰਲਾਂਦੀ ਭਗਵੰਤ ਮਾਨ ਦੇ ਕਮਰੇ ਦੇ ਵਿੱਚੋਂ ਬਾਹਰ ਨਿਕਲੀ ਅਤੇ ਮੀਡੀਆ ਦੇ ਸਾਹਮਣੇ ਆ ਕੇ ਇਹ ਮੰਦਭਾਗੀ ਖਬਰ ਦੱਸੀ, ਜੋ ਕਿ ਵੱਖ-ਵੱਖ ਚੈਨਲਾਂ ਤੇ ਵੱਖ-ਵੱਖ ਅਦਾਰਿਆਂ ਤੇ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਆਖਿਰ ਭਗਵੰਤ ਮਾਨ ਦੀ ਹਾਲਤ ਕਿਵੇਂ ਹੈ, ਕਿਵੇਂ ਹੈ ਉਹਨਾਂ ਦੀ ਸਿਹਤ ਅਤੇ ਕੀ ਕਿਹਾ ਉਹਨਾਂ ਦੀ ਪਤਨੀ ਨੇ ਅਤੇ ਕਿਉਂ ਉੱਚੀ ਉੱਚੀ ਭੂਬਾ ਮਾਰ ਰੋਂਦੀ ਕੁਰਲਾਂਦੀ ਅੱਧੀ ਰਾਤ ਨੂੰ ਕਮਰੇ ਦੇ ਵਿੱਚੋਂ ਬਾਹਰ ਆਈ। ਆਖਿਰ ਭਗਵੰਤ ਮਾਨ ਦੇ ਨਾਲ ਕੀ ਭਾਣਾ ਵਾਪਰ ਗਿਆ, ਪੂਰੀ ਜਾਣਕਾਰੀ ਦੇਵਾਂਗੇ, ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਕਿਰਪਾ ਕਰਕੇ ਸਾਡੇ ਚੈਨਲ NewPunjab ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਹੀ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਤੁਹਾਡੇ ਤੱਕ ਬੜੀ ਆਸਾਨੀ ਦੇ ਨਾਲ ਪਹੁੰਚ ਸਕੇ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਜ਼ਰੂਰ ਕਰ ਦਿਓ ਤਾਂ ਜੋ ਇਹ ਜਾਣਕਾਰੀ ਸਾਰਿਆਂ ਤੱਕ ਆਸਾਨੀ ਦੇ ਨਾਲ ਪਹੁੰਚ ਸਕੇ। ਜ਼ਿਆਦਾ ਸਮਾਂ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੀ ਇਸ ਬੜੀ ਖਾਸ ਵੀਡੀਓ ਤੇ। ਇਹ ਖਬਰ ਹੈ ਜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਜੁੜੀ ਹੋਈ ਅਤੇ ਉਹਨਾਂ ਦੀ ਪਤਨੀ ਗੁਰਪ੍ਰੀਤ ਕੌਰ ਦੇ ਨਾਲ ਜੁੜੀ ਹੋਈ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਚੱਲਦੇ ਹੜ੍ਹ ਅਤੇ ਪਾਣੀ ਦੇ ਕਹਿਰ ਨੂੰ ਲੈ ਕੇ ਭਗਵੰਤ ਮਾਨ ਦੀ ਸਿਹਤ ਬਹੁਤ ਹੀ ਜ਼ਿਆਦਾ ਖਰਾਬ ਹੋ ਗਈ ਹੈ ਅਤੇ ਪਿਛਲੇ ਹੀ ਦਿਨਾਂ ਉਹਨਾਂ ਦੀ ਹਸਪੀਟਲ ਵਾਲੀ ਵੀਡੀਓ ਨੂੰ ਦੇਖ ਕੇ ਸਾਰੇ ਹੀ ਲੋਕਾਂ ਦੇ ਵਿੱਚ ਇੱਕ ਦੁੱਖ ਵਾਲੀ ਘੜੀ ਪਾ ਗਈ ਹੈ। ਆਖਿਰ ਭਗਵੰਤ ਮਾਨ ਕਦੋਂ ਸਹੀ ਹੋ ਜਾਣਗੇ, ਭਗਵੰਤ ਮਾਨ ਕਦੋਂ ਹਸਪੀਟਲ ਦੇ ਵਿੱਚੋਂ ਬਾਹਰ ਆਣਗੇ? ਅਤੇ ਮੌਕੇ ਤੇ ਉਹਨਾਂ ਨੂੰ ਆਈਸੀਯੂ ਵਿੱਚ ਵੀ ਭਰਤੀ ਗਿਆ। ਇਸੇ ਦੇ ਵਿਚਕਾਰ ਉਹਨਾਂ ਨੂੰ ਹਸਪੀਟਲ ਦੇ ਵਿੱਚੋਂ ਛੁੱਟੀ ਵੀ ਹੋ ਗਈ ਅਤੇ ਪੰਜਾਬ ਦੇ ਲੋਕਾਂ ਵਿੱਚ ਰਾਹਤ ਆ ਗਈ। ਲੇਕਿਨ ਕੱਲ ਦੀ ਰਾਤ ਉਹਨਾਂ ਦੀ ਪਤਨੀ ਅਚਾਨਕ ਭਗਵੰਤ ਮਾਨ ਦੇ ਕਮਰੇ ਵਿੱਚੋਂ ਰੋਂਦੀ ਕੁਰਲਾਂਦੀ ਬਾਹਰ ਨਿਕਲਦੀ ਹੈ ਅਤੇ ਉੱਚੀ ਉੱਚੀ ਭੂਬਾ ਮਾਰ ਲਾਈਵ ਹੋ ਜਾਂਦੀ ਹੈ ਅਤੇ ਮੀਡੀਆ ਦੇ ਸਾਹਮਣੇ ਕੁਝ ਇਹ ਮੰਦਭਾਗੀ ਖਬਰ ਦੱਸ ਦਿੰਦੀ ਹੈ, ਜਿਸ ਨੂੰ ਲੈ ਕੇ ਸਾਰਿਆਂ ਦੇ ਹੋਸ਼ ਉੱਡ ਗਏ ਨੇ ਅਤੇ ਸਾਰਿਆਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਹੈ। ਆਖਿਰ ਭਗਵੰਤ ਮਾਨ ਨੂੰ ਕੀ ਹੋਇਆ, ਕੀ ਉਹਨਾਂ ਦੇ ਨਾਲ ਭਾਣਾ ਵਾਪਰ ਗਿਆ? ਜਿਵੇਂ ਕਿ ਤੁਹਾਨੂੰ ਦੱਸ ਦਈਏ ਕਿ ਭਗਵੰਤ ਮਾਨ ਹਸਪੀਟਲ ਦੇ ਵਿੱਚ ਐਡਮਿਟ ਸੀ ਅਤੇ ਉਹਨਾਂ ਤੇ ਬਾਰਾਂ ਹਜ਼ਾਰ ਕਰੋੜ ਦਾ ਇਲਜ਼ਾਮ ਵੀ ਲੱਗਿਆ ਹੋਇਆ ਹੈ। ਹਰਸਿਮਰਤ ਕੌਰ ਬਾਦਲ, ਜੋ ਕਿ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਪਤਨੀ ਹੈ, ਆਖਿਰ ਬਾਰਾਂ ਹਜ਼ਾਰ ਕਰੋੜ ਭਗਵੰਤ ਮਾਨ ਘੁਟਾਲਾ ਕਰ ਚੁੱਕਿਆ ਹੈ ਅਤੇ ਜਾਣਬੁੱਝ ਕੇ ਹਸਪੀਟਲ ਦੇ ਵਿੱਚ ਭਰਤੀ ਹੈ, ਉਹਨਾਂ ਨੂੰ ਕੋਈ ਵੀ ਬਿਮਾਰੀ ਨਹੀਂ ਹੈ। ਇਹ ਹਰਸਿਮਰਤ ਕੌਰ ਬਾਦਲ ਦੇ ਬੋਲ ਨੇ, ਉਹਨਾਂ ਨੇ ਕਿਹਾ ਹੈ। ਆਖਿਰ ਦੋਸਤੋ, ਸੱਚਮੁੱਚ ਭਗਵੰਤ ਮਾਨ ਜਾਣਬੁੱਝ ਕੇ ਹਸਪੀਟਲ ਦੇ ਵਿੱਚ ਭਰਤੀ ਹੈ, ਉਹਨਾਂ ਨੂੰ ਕੋਈ ਬਿਮਾਰੀ ਨਹੀਂ ਹੈ ਅਤੇ ਉਹ ਬਾਰਾਂ ਹਜ਼ਾਰ ਕਰੋੜ ਦਾ ਘੁਟਾਲਾ ਕਰਕੇ ਬੈਠੇ ਨੇ। ਆਖਿਰ ਇਸ ਦੇ ਬਾਰੇ ਤੁਹਾਡੀ ਕੀ ਰਾਏ ਹੈ? ਅਤੇ ਪੰਜਾਬ ਦੇ ਵਿੱਚ ਜੋ ਹਾਲਾਤ ਚੱਲ ਰਹੇ ਨੇ, ਜੋ ਲੋਕਾਂ ਦੇ ਪਾਣੀ ਦਾ ਕਹਿਰ ਚੱਲਦਾ ਹੈ, ਇੱਕ ਕਰੋੜ ਦੀ ਜਨਤਾ ਜੋ ਕਿ ਪਾਣੀ ਦੀ ਡੁੱਬਣ ਦੇ ਵਿੱਚ ਕਗਾਰ ਤੇ ਹੈ ਅਤੇ ਉਹਨਾਂ ਦੀ ਜਾਨ ਮੁੱਠੀ ਦੇ ਵਿੱਚ ਹੈ, ਆਖਿਰ ਉਹਨਾਂ ਦੇ ਬਾਰੇ ਭਗਵੰਤ ਮਾਨ ਨੂੰ ਸੋਚਣਾ ਚਾਹੀਦਾ ਹੈ, ਨਾ ਕਿ ਹਸਪੀਟਲ ਦੇ ਵਿੱਚ ਐਡਮਿਟ ਹੋਣਾ ਚਾਹੀਦਾ ਹੈ। ਜੇਕਰ ਉਹਨਾਂ ਦੀ ਸਿਹਤ ਬਹੁਤ ਜ਼ਿਆਦਾ ਖਰਾਬ ਹੋ ਗਈ ਤਾਂ ਉਹਨਾਂ ਨੂੰ ਹਸਪੀਟਲ ਦੇ ਵਿੱਚ ਐਡਮਿਟ ਵੀ ਹੋਣਾ ਸੀ, ਲੇਕਿਨ ਲੋਕਾਂ ਨੇ ਉਹਨਾਂ ਤੇ ਇਲਜ਼ਾਮ ਵੀ ਲਾ ਦਿੱਤੇ ਅਤੇ ਇਹ ਕਹਿ ਦਿੱਤਾ ਕਿ ਉਹ ਤਾਂ ਬਾਰਾਂ ਹਜ਼ਾਰ ਕਰੋੜ ਦਾ ਘੁਟਾਲਾ ਕਰਕੇ ਜਾਣਬੁੱਝ ਕੇ ਹਸਪੀਟਲ ਦੇ ਵਿੱਚ ਭਰਤੀ ਹੈ। ਆਖਿਰ ਤੁਹਾਡੀ ਇਸ ਵੀਡੀਓ ਦੇ ਬਾਰੇ ਅਤੇ ਭਗਵੰਤ ਮਾਨ ਦੇ ਇਸ ਘੁਟਾਲੇ ਦੇ ਬਾਰੇ ਕੀ ਰਾਏ ਹੈ, ਆਪਣਾ ਇੱਕ ਕਮੈਂਟ ਜ਼ਰੂਰ ਸਾਂਝਾ ਕਰਿਓ। ਕੀ ਲੱਗਦਾ ਹੈ ਜੀ ਤੁਹਾਨੂੰ, ਸੱਚਮੁੱਚ ਭਗਵੰਤ ਮਾਨ ਨੇ ਘੁਟਾਲਾ ਕੀਤਾ ਹੈ ਜਾਂ ਫਿਰ ਇਹ ਝੂਠ ਹੈ? ਹਰਸਿਮਰਤ ਕੌਰ ਬਾਦਲ ਨੇ ਲਾਈਵ ਹੋ ਕੇ ਇਹ ਕਹਿ ਦਿੱਤਾ ਕਿ ਸੱਚਮੁੱਚ ਭਗਵੰਤ ਮਾਨ ਨੇ ਬਾਰਾਂ ਹਜ਼ਾਰ ਕਰੋੜ ਦਾ ਘੁਟਾਲਾ ਕੀਤਾ ਹੈ। ਸਾਨੂੰ ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਰਹੇਗਾ। ਮਿਲਦੇ ਹਾਂ ਜੀ ਕਿਸੇ ਖਾਸ ਖਬਰ, ਕਿਸੇ ਖਾਸ ਨਵੀਂ ਅਪਡੇਟ ਦੇ ਨਾਲ। ਉਦੋਂ ਤੱਕ ਗੱਜ ਕੇ ਫਤਿਹ ਪ੍ਰਮਾਨ ਆਖੋ ਜੀ। Waheguru ਜੀ ਕਾ Khalsa, ਸ੍ਰੀ Waheguru ਜੀ ਕੀ ਫਤਿਹ। ਧੰਨਵਾਦ।